ਕਹਿੰਦੇ ਆ ਕਿ ਸਾਡੇ ਇੱਥੇ ਚਿੱਟਾ ਆ ਗਿਆ, ਨਸ਼ਾ ਆ ਗਿਆ, ਇਹ ਤਾਂ ਕੁਝ ਵੀ ਨਹੀਂ, ਫੋਨ ਸਾਰਿਆਂ ਨਾਲੋਂ ਖਤਰਨਾਕ ਹੈ। ਤੁਹਾਡੀ ਮੈਂਟਲ ਹੈਲਥ ਨੂੰ ਸਭ ਤੋਂ ਵੱਧ ਖਰਾਬ ਕਰਦਾ ਤੇ ਫੋਨ ਕਰਦਾ। ਇਹਨੂੰ ਬੈਲੈਂਸ ਵਿੱਚ ਵੇਖੋ। ਤੁਸੀਂ ਘੰਟਾ ਵੇਖ ਸਕਦੇ ਹੋ, ਤੁਸੀਂ YouTube 1 ਘੰਟਾ ਲਗਾਤਾਰ ਸੁਣੀ ਜਾਓ, ਕੋਈ ਮਾੜੀ ਨਹੀਂ, ਪਰ ਜਿਹੜੀ ਤੁਸੀਂ ਰੀਲ ਐਂ ਦੇਖਦੇ ਹੋ ਇੱਕ ਇੱਕ ਮਿੰਟ ਵਾਲੀ, ਉਹਦੇ ਨਾਲੋਂ ਵੱਡੀ ਦਿਮਾਗ ਲਈ ਜ਼ਹਿਰ ਨਹੀਂ ਹੋ ਸਕਦੀ। ਇੱਕ ਇੱਕ ਮਿੰਟ ਵਾਲਾ ਇਦਾਂ ਹੱਥ ਜਿਹਾ ਹਿਲਾਈ ਜਾਣਾ, ਅੰਗੂਠਾ ਚੱਲੀ ਜਾਂਦਾ, ਚੱਲੀ ਜਾਂਦਾ, ਚੱਲੀ ਜਾਂਦਾ। ਕਈਆਂ ਨੂੰ ਤੇ ਇਹ ਲੱਗਿਆ ਵੀ ਅੰਗੂਠਾ ਹੁਣ ਪਤਾ ਲੱਗਿਆ ਕਾਹਦੇ ਲਈ ਮਿਲਿਆ ਸੀ, ਵੀ ਆਹ ਕੰਮ ਆਉਣਾ ਸੀ ਇਹ ਅੰਗੂਠਾ, ਉੱਦਾਂ ਤਾਂ ਕਿਸੇ ਕੰਮ ਹੀ ਨਹੀਂ ਆਉਂਦਾ, ਵੀ ਇਹ ਉਂਗਲ ਤੇ ਹੈ ਹੀ ਇਸ ਕੰਮ ਲਈ ਸੀ, ਪਤਾ ਨਹੀਂ। ਸਾਰਾ ਦਿਨ ਐਂ ਚੱਲੀ ਜਾਂਦੀ ਉਂਗਲ ਕਈਆਂ ਦੀ। ਔਰ ਸੁੱਤੇ ਪਏ ਬੱਚੇ ਏਡੇ ਇਦਾਂ ਦਾ ਹੋ ਗਿਆ, ਤੁਸੀਂ ਵੀਡੀਓ ਦੇ, ਸੁੱਤਾ ਬੱਚਾ ਬਿਮਾਰ ਹੈ, ਐ ਬੇਹੋਸ਼ ਹੈ, ਡਾਕਟਰ ਕੋਲ ਗਏ ਐ, ਐ ਐ ਕਰੀ ਜਾਂਦਾ, ਡੈੱਡ ਦਿਮਾਗ, ਕੋਮਾ 'ਚ ਪਤਾ ਨਹੀਂ ਕਾਹਦੇ 'ਚ ਗਿਆ, ਐ ਹੱਥ ਹਿਲਾਈ ਜਾਂਦਾ ਕੱਲਾ, ਇੰਨਾ ਇੰਨਾ ਨਸ਼ਾ ਹੋ ਗਿਆ। ਤੇ ਜਿਸ ਜਿਸ ਬੰਦੇ ਨੂੰ ਤੁਸੀਂ ਦੇਖੋਗੇ ਬਹੁਤ ਜ਼ਿਆਦਾ ਫੋਨ ਵੇਖਦਾ, ਤੁਸੀਂ ਉਹਦਾ ਗੁੱਸਾ ਵੇਖਿਓ, ਖਿਝਦਾ ਵੇਖਿਓ ਉਹਨੂੰ, ਉਹਨੂੰ ਭਟਕਦਾ ਵੇਖਿਓ। ਇਹ ਲਿਖ ਕੇ ਲੈ ਲਓ, ਬਹੁਤ ਜ਼ਿਆਦਾ ਫੋਨ ਵੇਖਦਾ ਹੋਵੇ ਬੰਦਾ, ਗੁੱਸਾ ਕੰਟਰੋਲ ਕਰ ਲਵੇ, ਹੋ ਨਹੀਂ ਸਕਦਾ, ਇਹ ਹੋ ਨਹੀਂ ਸਕਦਾ। ਬਹੁਤ ਜ਼ਿਆਦਾ ਫੋਨ ਵੇਖਦਾ ਹੋਏਗਾ, ਭਟਕਦਾ ਬਹੁਤ ਹੋਏਗਾ, ਕਾਹਲਾ ਬਹੁਤ ਪੈਂਦਾ ਹੋਏਗਾ, ਉਹ ਬੰਦਾ ਹੋ ਨਹੀਂ ਸਕਦਾ। ਇਹ ਨਹੀਂ ਹੋ ਸਕਦਾ ਕਿ ਬੰਦਾ ਫੋਨ ਬਹੁਤ ਵੇਖਦਾ ਤੇ ਕਾਹਲਾ ਨਹੀਂ ਪੈਂਦਾ, ਇਹ ਹੋ ਨਹੀਂ ਸਕਦਾ। ਬ੍ਰੇਨ ਨੂੰ ਕਾਹਲੇ ਪੈਣ ਦੀ ਆਦਤ ਪੈ ਗਈ। ਵੇਖੋ ਨਾ, ਮੈਂ ਸਮਝਾਉਣਾ ਤੁਹਾਨੂੰ 1 ਮਿੰਟ ਲਈ। ਵੇਖੋ, ਰੀਲ ਵੇਖੀ, ਆਹਾ ਹਾ ਹਾ, ਨਜ਼ਾਰਾ ਆ ਗਿਆ। ਫਿਰ ਇਹ ਨਹੀਂ ਵਧੀਆ ਲੱਗੀ, ਅਗਲੀ ਵੇਖ ਲਈ, ਆਹਾ ਹਾ, ਆਹਾ ਹਾ, ਆਹਾ ਹਾ। ਇੱਕ ਇੱਕ ਮਿੰਟ ਦੇ ਵਿੱਚ ਕਈ ਵਾਰੀ ਆਹਾ ਹਾ ਕੀਤਾ। ਜਦੋਂ ਫੋਨ ਰੱਖਤਾ, ਫਿਰ ਆਹਾ ਹਾ ਕਿੱਥੋਂ ਆਵੇ ਹੁਣ? ਹੁਣ ਬਾਹਰ ਕੀ ਹੈ? ਬਾਹਰ ਤੇ ਘਰ ਵਾਲੀ ਦਾ ਮੂੰਹ ਹੈ, ਵੇਖ ਲੈ। ਜਦੋਂ ਫੋਨ ਰੱਖਤਾ, ਫਿਰ ਆਹਾ ਹਾ ਕਿੱਥੋਂ ਆਵੇ ਹੁਣ? ਹੁਣ ਬਾਹਰ ਕੀ ਹੈ? ਬਾਹਰ ਤੇ ਘਰ ਵਾਲੀ ਦਾ ਮੂੰਹ ਹੈ, ਵੇਖ ਲੈ। ਫਿਰ ਹੁਣ ਆਹਾ ਹਾ ਹੁੰਦਾ ਨਹੀਂ। ਫਿਰ ਕੀ ਕਰਦਾ? ਫਿਰ ਕਾਹਲਾ, ਹਾਏ ਹਾਏ, ਕੀ ਕਰੇ ਫਿਰ? ਜਾਂ ਫੋਨ ਵਾਪਸ ਦਿਓ ਇਹਨੂੰ ਵੀ ਲੈ ਫੜ ਕਰ ਆਹਾ ਹਾ, ਤੇ ਜਾਂ ਫਿਰ ਰੋਈ ਜਾ। ਐਦਾਂ ਹੀ ਐ। ਇਹ ਐਡੀ ਭੈੜੀ ਤੁਹਾਨੂੰ ਜਿਹੜਾ ਆਹਾ ਹਾ ਕਰਦੇ ਹੋ, ਇਹ ਬ੍ਰੇਨ 'ਚ ਕੈਮੀਕਲ ਨੇ ਇਦਾਂ ਦੇ। ਜਿਹੜਾ ਕੈਮੀਕਲ ਅੱਗੇ ਦਿਨ ਵਿੱਚ 15 ਵਾਰੀ ਰਿਲੀਜ਼ ਹੁੰਦਾ ਸੀ, ਹੁਣ 15 ਵਾਰੀ 1 ਮਿੰਟ 'ਚ ਰਿਲੀਜ਼ ਕਰ ਦਿੰਦਾ ਬ੍ਰੇਨ ਫੋਨ ਕਰਕੇ। ਸਾਰੇ ਦਿਨ 'ਚ 15 ਵਾਰੀ, ਹੁਣ 1 ਮਿੰਟ 'ਚ 15 ਵਾਰੀ ਹੈ। ਤੇ ਇਹ ਤੇ ਹਰ ਵੇਲੇ ਉਹੀ ਮੰਗਦਾ ਵੀ ਮੈਨੂੰ ਇਹੀ ਦਿਸੀ ਜਾਵੇ, ਦਿਸੀ ਜਾਵੇ, ਦਿਸੀ ਜਾਵੇ, ਦਿਸੀ ਜਾਵੇ। ਇੱਕ ਨਾ ਮੈਂ ਘਰ ਗਿਆ ਕਿਸੇ ਦੇ, ਉਹਨਾਂ ਦੇ ਉਹ ਮੈਨੂੰ ਬੈੱਡਰੂਮ 'ਚ ਕਹਿੰਦੇ ਜੀ ਤੁਸੀਂ ਉੱਤੇ ਪ੍ਰਸ਼ਾਦਾ ਛਕ ਲਓ, ਥੱਲੇ ਰਸ਼ ਬਹੁਤ ਸੀ। ਮੈਂ ਬੈੱਡਰੂਮ 'ਚ ਚਲ ਗਿਆ। ਬੈੱਡਰੂਮ ਦੇ ਕੋਲ ਮੈਨੂੰ ਕਹਿੰਦੇ ਜਰਾ ਕੁ, ਮੈਂ ਕਿਹਾ ਲੱਕ ਸਿੱਧਾ ਕਰ ਲਾ। ਜਦੋਂ ਮੈਂ ਲੱਕ ਸਿੱਧਾ ਕੀਤਾ, ਮੇਰੇ ਨਾ ਇੱਥੇ ਪਿਛਲੇ ਪਾਸੇ ਉਹਨਾਂ ਨੇ ਲਾਇਆ ਹੋਇਆ ਇਦਾਂ ਉਹ, ਤੇ ਇਹ ਇੱਥੇ ਆ ਗਿਆ ਸਟੈਂਡ ਫੋਨ ਦਾ। ਮੈਂ ਕਿਹਾ ਇਹ ਕੀ ਹੈ? ਕਹਿੰਦੇ ਸਟੈਂਡ।
ਤੇ ਫੋਨ, ਮੈਂ ਆਪਣਾ ਫੋਨ ਉਹਦੇ ਵਿੱਚ ਐ ਫਿੱਟ ਕਰਕੇ ਵੇਖਿਆ, ਫਿੱਟ ਆ ਗਿਆ ਪੂਰਾ। ਤੇ ਤੁਸੀਂ ਐ ਪਏ ਰਹੋ, ਹੱਥ ਵੀ ਨਾ ਹਿਲਾਉਣੇ ਪੈਣ, ਐ ਇੱਥੇ ਪਿੱਛੇ ਉਹਦੇ ਲਾਇਆ ਹੋਇਆ ਹਿਸਾਬ ਕਿਤਾਬ ਐ। ਐਡੇ ਬੌਲੇ ਹੋਏ ਫਿਰਦੇ ਆ, ਪਾਗਲਾਂ ਵਾਂਗੂ ਕਰਦੇ ਆ ਸਾਰਾ ਦਿਨ। ਇਸ ਕਰਕੇ ਫੋਨ ਦਾ ਖਹਿੜਾ ਛੱਡੋ ਜੇ ਜ਼ਿੰਦਗੀ ਵਧੀਆ ਬਣਾਉਣੀ ਹੈ। ਵੇਖੋ, ਵੇਖੋ, ਮਾੜਾ ਨਹੀਂ, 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 ਫੇਰ ਮੈਂ ਬੇਨਤੀ ਕਰਦਾ, ਤੁਸੀਂ YouTube ਦੇ ਉੱਤੇ 1 ਘੰਟਾ ਵੀਡੀਓ ਸੁਣ ਲਓ, ਕੋਈ ਹੋ, ਵੇਖੋ, ਕੋਈ ਮਾੜੀ ਨਹੀਂ।
ਚੀਜ਼ ਵੇਖਦੇ
ਤੂੰ ਮੂਵੀ ਵੇਖ ਲੈ, ਵੇਖ ਲੈ, ਬੜੀ ਬੜੀ ਨੌਲੇਜ ਮਿਲਦੀ ਇਹਨਾਂ ਚੀਜ਼ਾਂ ਤੋਂ। ਪਰ ਜਿਹੜੇ ਤੂੰ ਅੱਧੇ ਅੱਧੇ ਮਿੰਟ ਵਾਲੀਆਂ ਵੇਖਦਾ, ਇਹ ਛੱਡ। ਅੱਧੇ ਅੱਧੇ ਮਿੰਟ ਵਾਲਾ ਜਿਹੜੀ ਸਕਰੋਲਿੰਗ ਕਰਦਾ ਨਾ, ਇਹ ਤੇਰੇ ਲਈ ਜ਼ਹਿਰ ਹੈ, ਕਾਹਲਾ ਪਏਗਾ ਫਿਰ।